ਸਿੰਘ ਬੱਧਣ। ਰਾਹੁਲ ਗਾਂਧੀ ਦੇਰ ਰਾਤ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਉੱਥੇ ਉਹ ਨਤਮਸਤਕ ਹੋਏ, ਸੇਵਾ ਕੀਤੀ, ਇੱਥੋਂ ਤੱਕ ਕਿ ਛਬੀਲ ਦੇ ਵਿੱਚ ਲੋਕਾਂ ਨੂੰ ਪਾਣੀ ਜਲ ਛਕਾਇਆ ਗਿਆ। ਪਰ ਇਸੇ ਦੌਰਾਨ ਕੁਝ ਅਜਿਹਾ ਘਟਨਾ ਵਾਪਰੀ ਕਿ ਹਰ ਪਾਸੇ ਇੱਕ ਕੁੜੀ ਦੀ ਚਰਚਾ ਸ਼ੁਰੂ ਹੋ ਗਈ। ਇੱਕ ਕੁੜੀ ਵੱਲੋਂ ਰਾਹੁਲ ਗਾਂਧੀ ਨੂੰ ਜਿਸ ਤਰੀਕੇ ਦੇ ਨਾਲ VIP treatment ਦਿੱਤਾ ਗਿਆ, ਉਸ ਨੂੰ ਲੈ ਕੇ ਵਿਵਾਦ ਕੀਤਾ ਗਿਆ। ਕੁੜੀ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਗੁਰੂ ਰਾਮਦਾਸ ਜੀ ਦੇ ਦਰ ਤੇ ਆਉਂਦਾ ਹੈ ਤਾਂ ਉਹਨਾਂ ਨੂੰ VIP treatment ਕਿਉਂ ਦਿੱਤਾ ਜਾ ਰਿਹਾ ਹੈ? ਕਿਉਂ ਨਹੀਂ ਉਹ ਆਮ ਲੋਕਾਂ ਵਾਂਗ, ਆਮ ਸੰਗਤ ਵਾਂਗ ਵਿਚਰਦੇ ਤੇ ਕਿਉਂ ਬਾਕੀ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ? ਹਾਲਾਂਕਿ ਉਸ ਕੁੜੀ ਦਾ ਸਵਾਲ ਵਾਜਬ ਹੈ, ਕਿਉਂਕਿ ਗੁਰੂ ਦੇ ਦਰ ਤੇ ਆਇਆ ਹਰ ਇੱਕ ਬੰਦਾ ਇੱਕ ਸਮਾਨ ਹੈ, ਫਿਰ ਵੀ ਉੱਥੇ ਲੋਕਾਂ ਨੂੰ ਕਿਉਂ VIP treatment ਦਿੱਤਾ ਜਾ ਰਿਹਾ ਹੈ? ਚਾਹੇ ਉਹ ਕੋਈ ਸਿਆਸਤਦਾਨ ਹੋਵੇ, ਚਾਹੇ ਕੋਈ ਅਦਾਕਾਰ ਹੋਵੇ, ਚਾਹੇ ਫਿਰ ਕੋਈ ਵੀ ਨਾਮੀ ਸ਼ਖਸੀਅਤ ਹੋਵੇ, ਉਹਨਾਂ ਨੂੰ ਅਕਸਰ ਦੇਖਿਆ ਜਾਂਦਾ ਹੈ ਕਿ VIP treatment ਦਿੱਤਾ ਜਾਂਦਾ ਹੈ, ਜਿਸ ਨਾਲ ਬਾਕੀ ਸੰਗਤ ਨੂੰ ਤੰਗ ਪਰੇਸ਼ਾਨ ਹੋਣਾ ਪੈਂਦਾ ਹੈ। ਇਸੇ ਦੇ ਚੱਲਦਿਆਂ ਉਸ ਕੁੜੀ ਵੱਲੋਂ ਇੱਕ ਵੀਡੀਓ ਵੀ ਸਾਹਮਣੇ ਆਇਆ, ਪਰ ਪੱਤਰਕਾਰਾਂ ਨੇ ਜਦੋਂ ਕੁੜੀ ਨੂੰ ਪੁੱਛਿਆ ਕਿ ਕੀ ਜਾਣਬੁੱਝ ਕੇ ਉਸਨੇ ਅਜਿਹਾ ਕੀਤਾ, ਤਾਂ ਕੁੜੀ ਦਾ ਕਹਿਣਾ ਹੈ ਕਿ ਜਾਣਬੁੱਝ ਕੇ ਕੁਝ ਨਹੀਂ, ਉਹ ਸਿਰਫ ਭਾਵੁਕ ਹੋ ਗਈ ਸੀ, ਕਿਉਂਕਿ ਉਹ ਆਪਣੇ ਪਰਿਵਾਰ ਨਾਲ ਸ਼੍ਰੀ ਦਰਬਾਰ ਸਾਹਿਬ ਵਿਖੇ ਦਰਸ਼ਨ ਕਰਨ ਆਈ ਸੀ, ਨਤਮਸਤਕ ਹੋਣ ਆਈ ਸੀ। ਪਰ ਉਸੇ ਦੌਰਾਨ ਜਦੋਂ ਰਾਹੁਲ ਗਾਂਧੀ ਦਾ ਕਾਫਲਾ ਉੱਥੇ ਪਹੁੰਚਦਾ ਹੈ, ਸਾਰਿਆਂ ਨੂੰ ਆਸੇ-ਪਾਸੇ ਕੀਤਾ ਜਾਂਦਾ ਹੈ, ਰੋਕਿਆ ਜਾਂਦਾ ਹੈ, ਤੰਗ ਪਰੇਸ਼ਾਨ ਕੀਤਾ ਜਾਂਦਾ ਹੈ। ਪਹਿਲਾਂ ਉਸ ਕੁੜੀ ਦਾ ਬਿਆਨ ਸੁਣਦੇ ਹਾਂ, ਇਸ ਤੋਂ ਬਾਅਦ ਜੋ ਉੱਥੇ ਮੌਜੂਦ ਲੋਕ ਸੀ ਉਹਨਾਂ ਦਾ ਬਿਆਨ ਵੀ ਸੁਣਾਵਾਂਗੇ। ਤੇ ਇਸ ਸਭ ਦੇ ਉੱਤੇ MP Gurjeet Singh Aujla, ਜਿਨ੍ਹਾਂ ਨੇ ਰਾਹੁਲ ਗਾਂਧੀ ਨੂੰ ਉੱਥੇ ਰਿਸੀਵ ਕੀਤਾ, ਜੋ ਉਹਨਾਂ ਦੇ ਨਾਲ ਮੌਜੂਦ ਸੀ, ਉਹਨਾਂ ਨੂੰ ਵੀ ਪੱਤਰਕਾਰਾਂ ਨੇ ਸਵਾਲ ਕੀਤਾ, ਉਹਨਾਂ ਦਾ ਬਿਆਨ ਵੀ ਸੁਣਾਂਗੇ। ਪਰ ਤੁਸੀਂ ਵੀ ਆਪਣੀ ਰਾਏ ਕਮੈਂਟ ਬਾਕਸਾਂ ਵਿੱਚ ਦੱਸ ਸਕਦੇ ਹੋ ਕਿ ਜਦੋਂ ਵੀ ਸ਼੍ਰੀ ਦਰਬਾਰ ਸਾਹਿਬ ਜਾਂ ਹੋਰ ਕਿਸੇ ਵੀ ਗੁਰਧਾਮ ਜਾਂ ਫਿਰ ਮੰਦਰ ਮਸਜਿਦ ਤੇ ਪਹੁੰਚਦਾ ਕੋਈ ਵੀ ਆਗੂ ਹੋਵੇ ਜਾਂ ਫਿਰ ਕੋਈ ਅਦਾਕਾਰ ਹੋਵੇ ਜਾਂ ਫਿਰ ਕੋਈ ਹੋਰ ਸ਼ਖਸੀਅਤ ਹੋਵੇ, ਉਹਨਾਂ ਨੂੰ VIP treatment ਕਿਉਂ ਦਿੱਤਾ ਜਾਂਦਾ ਹੈ? ਕਿ ਇਹਨਾਂ ਦੇ ਉੱਤੇ ਰੋਕ ਲੱਗਣੀ ਚਾਹੀਦੀ ਹੈ? ਬਾਕੀ ਸੰਗਤ ਵਾਂਗ ਇਹ ਕਿਉਂ ਨਹੀਂ ਵਿਚਰਦੇ? ਤੁਸੀਂ ਆਪਣੀ ਰਾਏ ਵੀ ਕਮੈਂਟ ਬਾਕਸਾਂ ਦੇ ਵਿੱਚ ਸਾਂਝੀ ਕਰ ਸਕਦੇ।
ਮਾੜੇ ਬੋਲ ਨਹੀਂ ਸਕਦੇ ਵੀ ਸੰਗਤ ਜੀ ਆਪਦਾ ਨੋਰਮਲ ਆਪਦਾ ਆਵਾਜਾਈ ਕਰੋ, ਜਿਵੇਂ ਮੱਥਾ ਟੇਕਣ ਆਏ ਉਵੇਂ ਰਹੋ।
ਤੁਹਾਨੂੰ VIP treatment ਨਹੀਂ ਚੰਗਾ ਲੱਗਾ ਨਾ?
ਉਹ ਨੋਰਮਲ ਬੰਦਾ ਆ। ਕਿਉਂ VIP treatment ਦੇ ਰਹੇ ਹੋ ਬਈ ਉਹ ਬੰਦੇ ਨੂੰ?
Very good.
ਉਹ ਬੰਦੇ ਕਰਕੇ ਇੰਨਾ ਕੁਝ ਹੋਇਆ ਪੰਜਾਬੀਆਂ ਨਾਲ, ਤੁਸੀਂ ਕਿਉਂ ਨਹੀਂ ਉਹ ਚੀਜ਼ ਕਿਉਂ ਨਹੀਂ ਯਾਦ ਕਰ ਰਹੇ?
ਆਪਣੇ ਬਾਰੇ ਪਲੀਜ਼ ਦੱਸ ਦਿਓ ਥੋੜ੍ਹਾ ਜਿਹਾ ਪਲੀਜ਼।
ਮੈਂ ਦੱਸਣਾ ਹੀ ਨਹੀਂ ਚਾਹੁੰਦੀ ਆਪਣੇ ਬਾਰੇ।
ਨਹੀਂ, ਦੱਸ ਦਿਓ ਪਲੀਜ਼। ਨਹੀਂ ਨਹੀਂ ਬੇਟਾ, ਵੇਖੋ, ਇਦਾਂ ਨਹੀਂ ਹੈ, ਥੋੜਾ ਜਿਹਾ ਪਲੀਜ਼, ਥੋੜਾ ਜਿਹਾ।
ਤੁਸੀਂ ਆਪ ਪੜ੍ਹੇ ਲਿਖੇ ਹੋ, ਤੁਹਾਨੂੰ ਖੁਦ ਨੂੰ ਆਪ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਬੰਦਾ ਕਿਵੇਂ ਕਰ ਰਿਹਾ ਆ।
ਬਿਲਕੁਲ ਬਿਲਕੁਲ,
ਮੈਂ ਇੰਨੀ ਪੜ੍ਹੀ ਲਿਖੀ ਹੈ ਨਹੀਂ, ਪਰ ਮੈਨੂੰ ਇੰਨਾ ਪਤਾ ਆ ਵੀ ਕਿਹਨੂੰ ਚੱਜ ਦਾ ਟ੍ਰੀਟਮੈਂਟ ਦੋ ਤੇ ਕਿਹਨੂੰ ਨਹੀਂ।
ਵੈਰੀ ਗੁੱਡ।
ਕੋਈ ਆਵੇ ਮਹਾਪੁਰਸ਼, ਕੋਈ ਪਿੰਦਰਪਾਲ ਜੀ ਵਰਗਾ ਆਵੇ, ਮੈਂ ਕਹਿੰਨੀ ਆ ਵੀ ਉਹਨੂੰ VIP treatment ਦਿਓ, ਕਿਉਂਕਿ ਉਹ ਹੈਗੇ ਆਪਣੇ ਸਾਧ ਸੰਗਤ, ਠੀਕ ਹੈ। ਉਹਨਾਂ ਨੇ ਆਪਣੇ ਲਈ ਸੇਵਾ ਕੀਤੀ ਹੈ, ਗੁਰੂ ਘਰ ਦੀ ਸੇਵਾ ਕੀਤੀ ਹੈ, ਉਹ ਮਹਾਪੁਰਸ਼ ਕਹਿਲਾਉਂਦੇ ਨੇ। ਇਹਨੇ ਕੀ ਸੇਵਾ ਕੀਤੀ ਆ ਕੇ? 2 ਮਿੰਟ ਭਾਂਡੇ ਸਾਫ਼ ਕਰ ਜੂਗਾ ਜਾਂ ਭਾਂਡਿਆਂ ਦੀ ਸੇਵਾ ਕਰ ਜੂਗਾ, ਮੈਂ ਉਹ ਦੂਜੇ ਬਾਹੂ ਕਰ ਜੂਗਾ ਕੰਮ, ਤੇ ਉਹ ਹੁਣ ਵੱਡਾ ਆਦਮੀ ਹੋ ਗਿਆ।
ਤੁਹਾਨੂੰ ਇਹ ਚੰਗਾ ਨਹੀਂ ਲੱਗਾ ਕਿ ਗੁਰੂ ਘਰ ਦੇ ਦਰਬਾਰ ਵਿੱਚ ਇੱਕ ਬੰਦੇ ਨੂੰ ਵੀ
ਅਲਾਉਡ ਹੀ ਨਹੀਂ। ਤੁਸੀਂ ਅੰਦਰ ਕੈਮਰੇ ਨਹੀਂ ਉਹ ਕਰ ਰਹੇ ਅਲਾਉਡ, ਤੁਸੀਂ ਕਿਵੇਂ ਉਹਨੂੰ ਅਲਾਉਡ ਕਰ ਰਹੇ ਹੋ? ਇੰਨੇ ਕੈਮਰਾਮੈਨ ਨੂੰ, ਇੰਨੇ ਮੀਡੀਆ ਨੂੰ ਕਿੱਦਾਂ ਅਲਾਉਡ ਕਰ ਰਹੇ ਹੋ ਜਦੋਂ ਲਾਈਵ ਚੱਲ ਰਿਹਾ ਸਾਰਾ ਕੁਝ, 24 ਘੰਟੇ ਲਾਈਵ ਚੱਲਦਾ, ਤੁਸੀਂ ਕਿਵੇਂ ਅਲਾਉਡ ਕਰ ਰਹੇ ਹੋ ਇੰਨੀ ਮੀਡੀਆ ਨੂੰ?
ਤੁਸੀਂ ਮਨ ਬਣਾ ਕੇ ਆਏ ਸੀ ਪਹਿਲਾਂ ਕਿ ਜਾਂ ਅਚਾਨਕ?
ਮੈਂ ਕੋਈ ਮਨ ਨਹੀਂ ਬਣਾਇਆ, ਮੈਂ ਵੈਸੇ ਦਰਸ਼ਨ ਕਰਨ ਆਈ ਸੀ, ਬਾਈ ਚਾਂਸ ਆਏ ਨੇ ਉਹ, ਮੈਂ ਸਿਰਫ ਦੇਖਿਆ।
ਅਚਾਨਕ।
ਸੰਗਤ ਏਦਾਂ ਭੱਜੀ ਆ ਮਗਰ ਜਿੱਦਾਂ ਪਤਾ ਨਹੀਂ ਕੀ ਆ ਗਿਆ ਹੁੰਦਾ।
ਹੂੰ।
ਤੁਸੀਂ ਮੈਂ ਮਨਾ ਨਹੀਂ ਕਰਦੀ ਫੋਟੋ ਖਿਚਾਉਣ ਤੋਂ, ਮੈਂ ਮਨਾ ਨਹੀਂ ਕਰਦੀ ਰਿਸਪੈਕਟ ਕਰਨ ਤੋਂ, ਰਿਸਪੈਕਟ ਕਰੋ, ਫੋਟੋਆਂ ਖਿਚਾਓ, ਪਰ ਬਾਹਰ ਇੰਨੀ ਜਗ੍ਹਾ ਆ ਜਿੱਥੇ ਮਰਜ਼ੀ ਖਿਚਾਓ। ਤੁਸੀਂ ਗੁਰੂ ਘਰ ਦੇ ਵਿੱਚ ਕਿਉਂ ਇਹ ਤਮਾਸ਼ਾ ਕਰ ਰਹੇ, ਸ਼ੋਸ਼ੇਬਾਜ਼ੀ ਕਰ ਰਹੇ ਬਈ?
ਬੇਟਾ, ਆਪਣਾ ਥੋੜਾ ਨਾਮ ਦੱਸ ਦਿਓ ਪਲੀਜ਼, ਕੋਈ ਪ੍ਰੋਬਲਮ ਨਹੀਂ, ਦੱਸੋ ਤੁਸੀਂ ਖੁੱਲ ਕੇ ਕਰੋ ਗੱਲ। ਦੱਸ ਦਿਓ, ਆਪਣਾ ਨਾਮ ਦੱਸ ਦਿਓ, ਕੋਈ ਗੱਲ ਨਹੀਂ ਗੀ।
ਦੇਖੋ, ਮੈਂ ਵੀ ਸਰਦਾਰਾਂ ਦੀ ਧੀ ਆ, ਠੀਕ ਹੈ, ਤੇ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ, ਇਸ ਕਰਕੇ ਬੋਲੀ ਆ।
ਵੈਰੀ ਗੁੱਡ, ਵੈਰੀ ਗੁੱਡ,
ਨਾ ਮੈਨੂੰ ਕੋਈ ਚਾਹੀਦੀ TRP, ਨਾ ਮੈਨੂੰ ਕੁਛ। ਮੈਂ ਪਹਿਲੀ ਵਾਰੀ ਫੇਸ ਕੀਤਾ ਉਹ ਬੰਦੇ ਨੂੰ, ਪਰ ਮੈਨੂੰ ਇਹ ਚੀਜ਼ ਚੰਗੀ ਨਹੀਂ ਲੱਗੀ। ਦਰਬਾਰ ਸਾਹਿਬ ਬਹੁਤ ਮਸ਼ਹੂਰ ਆ, ਪਰ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਖਰਾਬ ਕੀਤੇ ਪਏ ਨੇ, ਬਹੁਤ ਗਲਤ ਗੱਲ ਹੈ ਇਹਨਾਂ ਦੀ।
very good.
ਕੋਈ ਨਹੀਂ ਬੋਲਦਾ, ਕੋਈ ਵੀ ਨਹੀਂ ਬੋਲਦਾ।
ਤੁਸੀਂ ਅੱਗੇ ਅੱਗੇ ਜਾ ਕੇ ਬੋਲਿਆ ਰਾਹੁਲ ਜੀ ਦੇ?
ਬੋਲਿਆ ਮੈਂ, ਅਗਰ ਉਹ ਕੁੜੀ ਮੇਰੇ ਨਾਲ ਜ਼ਬਰਦਸਤੀ ਨਾ ਕਰਦੀ ਫਿਰ ਮੈਂ ਉਹਦੇ ਮੂੰਹ ਤੇ ਬੋਲਦੀ। ਕਿਉਂ ਡਰਾਂ ਬਈ? ਕਿਉਂ ਮੈਨੂੰ ਖਾਣ ਵਾਸਤੇ ਦਿੰਦਾ ਹੈ ਜਾਂ ਮੈਨੂੰ ਕਮਾਉਣ ਵਾਸਤੇ ਦਿੰਦਾ ਹੈ? ਖੁਦ ਦਾ ਕਮਾਉਂਦੀ ਹਾਂ, ਖੁਦ ਦਾ ਖਾਂਦੀ ਹਾਂ ਬਈ। ਮੈਨੂੰ ਰਹਿਣ ਲਈ ਨਹੀਂ ਦੇ ਰਿਹਾ, ਕੁਝ ਕਰਨ ਲਈ ਨਹੀਂ ਦੇਣਾ, ਮੈਂ ਕਿਉਂ ਡਰਾਂ ਉਹ ਤੋਂ?
ਹੋਰ ਕੀ ਕਹਿਣਾ ਚਾਹੁੰਦੇ ਸੀ ਤੁਸੀਂ ਰਾਹੁਲ ਜੀ ਨੂੰ?
ਮੈਂ ਕੁਝ ਨਹੀਂ ਕਹਿਣਾ ਚਾਹੁੰਦੀ।
ਅੱਛਾ, ਥੋੜਾ ਜਿਹਾ ਪਲੀਜ਼ ਆਪਣਾ ਨਾਮ ਦੱਸ ਦਿਓ ਬੇਟਾ।
ਮੇਰਾ ਨਾਮ ਹੈਗਾ ਦਿਲਜੀਤ ਕੌਰ, ਠੀਕ ਹੈ। ਇਸ ਤੋਂ ਬਾਅਦ ਮੈਂ ਹੋਰ ਕੁਝ ਨਹੀਂ ਦੱਸਣਾ ਚਾਹੁੰਦੀ।
ਮੇਰਾ ਆਪਣਾ ਨਾਮ ਦੱਸਿਆ Daljit Kaur. Okay okay, thank you, thank you.
ਦੱਸ ਕੇ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਮੇਰਾ ਨਾਮ ਜਸਵੰਤ ਸਿੰਘ ਆ ਤੇ ਪਿੰਡ ਮੇਰਾ ਹਰਪੁਰਾ ਵਾ, ਜ਼ਿਲ੍ਹਾ ਗੁਰਦਾਸਪੁਰ। ਮੈਂ USA America 'ਚ ਰਹਿੰਦਾ ਵਾਂ।
ਕੀ ਗੱਲ ਹੋਈ ਸਾਰੀ? ਤੁਸੀਂ ਮੌਕੇ ਤੇ ਸੀ ਉਸ ਜਦੋਂ?
ਮੈਂ ਉਸ ਟਾਈਮ ਮੌਕੇ ਦੇ ਉੱਤੇ ਸੀਗਾ। ਅਸੀਂ ਆਪਣੀ ਫੈਮਿਲੀ ਦੇ ਨਾਲ, ਇਹ ਮੇਰੇ ਰਿਸ਼ਤੇਦਾਰ ਵਾ, ਬ੍ਰਦਰ ਵਾ, ਇਹ ਵੀ USA ਤੋਂ ਆਏ ਹੋਏ ਆ।
ਜੀ ਜੀ।
ਅਸੀਂ ਆਪਣੇ ਬੱਚਿਆਂ ਦੇ ਨਾਲ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਕੁਝ ਗਲਤੀਆਂ ਗੁਨਾਹ ਗੁਰੂ ਰਾਮਦਾਸ ਦੇ ਦਰਬਾਰ 'ਚ ਆ ਕੇ ਮਾਫੀ ਵਾਸਤੇ ਪਹੁੰਚੇ ਸੀਗੇ, ਮਹਾਰਾਜ ਸਾਨੂੰ ਮਾਫ ਕਰ।
ਹੂੰ। ਜੀ।
ਤੇ ਸਾਨੂੰ ਨਹੀਂ ਸੀ ਪਤਾ ਕਿ ਰਾਹੁਲ ਜੀ ਆਏ ਹੋਏ ਆ ਜਾਂ ਫਿਰ ਕੋਈ ਵਿਰੋਧਤਾ ਕਰ ਰਿਹਾ ਵਾ।
ਹੂੰ।
ਅਸੀਂ ਰੂਟੀਨ ਦੇ ਵਿੱਚ ਮੱਥਾ ਟੇਕ ਰਹੇ ਸੀਗੇ ਤੇ ਉਹ ਪਹਿਲਾਂ ਰਾਹੁਲ ਜੀ ਉੱਥੇ ਸਬੀਲ ਤੇ ਮੱਥਾ ਆਪਣੀ ਸਬੀਲ ਤੇ ਜਲ ਛਕਾ ਰਹੇ ਸੀਗੇ।
ਹੂੰ। ਹੂੰ।
ਇਹ ਲੜਕੀ ਨੇ ਇੱਕਦਮ ਉੱਥੇ ਆਣ ਕੇ ਵਿਰੋਧ ਕੀਤਾ ਤੇ ਫਿਰ ਇਹ ਦੌੜ ਗਈ ਆ।
ਹੂੰ।
ਮੈਂ ਉਸ ਸਮੇਂ ਇਸ ਵਿੱਚ ਕੁਝ congress ਪਾਰਟੀ ਵੱਲੋਂ ਅਟੈਕ ਹੋਇਆ ਸੀ ਦਰਬਾਰ ਸਾਹਿਬ ਦੇ ਉੱਤੇ, ਉਹਨਾਂ ਦਾ ਨਾਂ ਲੱਗਦਾ, ਉਹਨਾਂ ਨੇ ਕੀਤਾ ਵੀ ਆ, ਤੇ ਉਹ ਲੜਕੀ ਦੇ ਅੰਦਰ ਉਹ ਚੀਜ਼ ਸੀਗੀ।
ਹੂੰ। ਹੂੰ। ਪਰ ਤੁਸੀਂ ਕਹਿ ਰਹੇ ਕਿ ਅੰਦਰ ਹੋਰ ਵੀ ਗੱਲਬਾਤ ਹੋਈ ਆ।
ਹੋਰ ਕੋਈ ਗੱਲਬਾਤ ਨਹੀਂ ਹੋਈ। ਇਹਨੇ ਇਹੋ ਕਿਹਾ ਵਾਂਦੀ ਵੀ ਮੈਂ ਚਾਹੁੰਦੀ ਹਾਂ ਵੀ ਭਾਈ ਤਿੰਦਰਪਾਲ ਵਰਗੇ ਕਥਾਵਾਚਕ ਹੋਰ ਸਿੱਖ ਕੌਮ ਜਿਹੜੀ ਕਹਿੰਦੀ ਹੈ ਭ੍ਰਿਸ਼ਟ ਲੋਕ ਵਾ, ਇਹਨਾਂ ਨੇ ਦੇਸ਼ ਦਾ ਬੇੜਾ ਗਰਕ ਕੀਤਾ ਹੋਇਆ ਵਾ।
ਹੂੰ। ਪਰ ਤੁਸੀਂ ਕੋਈ ਗੱਲਬਾਤ ਕੀਤੀ? ਕੋਈ TRP ਲੈਣ ਵਾਸਤੇ ਨਹੀਂ ਇਹ ਕੁਝ ਕੀਤਾ ਉਹਨੇ ਲੜਕੀ ਨੇ?
ਮੈਂ ਨਹੀਂ, ਉਹ ਤਾਂ ਲੁਕਦੀ ਰਹੀ ਆ, ਭੱਜਦੀ ਰਹੀ ਆ। ਤੁਸੀਂ ਵੀ ਵੇਖਿਆ ਜਿੰਨੇ ਪੱਤਰਕਾਰ ਵਾ ਕਿਸੇ ਨੂੰ ਉਹਨੇ ਨਹੀਂ
ਹੂੰ।
ਤੇ ਕੁੱਲ ਮਿਲਾ ਕੇ ਉਹ ਸੰਗਤ ਜਿਹੜੀ ਪਰੇਸ਼ਾਨ ਹੋ ਰਹੀ ਸੀ, ਉਹ ਉਹਦਾ ਵਿਰੋਧ ਦਾ।
ਦਿੱਤਾ।
ਉਹ ਭਾਵੁਕ ਹੋਈ ਹੈ।
ਹਾਂ, ਉਹ ਹੋਈ ਆ, ਕਹਿੰਦੀ ਮੈਨੂੰ ਚੰਗਾ ਨਹੀਂ ਗਾ ਲੱਗਾ ਕਿ ਲੋਕ ਡਿਸਟਰਬ ਹੋ ਰਹੇ ਆ।
ਤੁਹਾਡੇ ਨਾਲ ਕੋਈ ਗੱਲਬਾਤ ਕੀਤੀ ਹੁਣ ਤੁਸੀਂ ਲੜਕੀ ਨੂੰ ਮਿਲ ਕੇ ਆਏ ਹੋ?
ਹਾਂ, ਕੀਤੀ ਉਹਨੇ ਗੱਲਬਾਤ ਮੇਰੇ ਨਾਲ।
ਕੀ ਗੱਲਬਾਤ ਦੇ ਵਿੱਚ?
ਉਹਨੇ ਮੇਨ ਮੁੱਦਾ ਇਹੀ ਰੱਖਿਆ ਵਾ ਕਿ ਇਹ ਗੁਰੂ ਘਰ ਦਾ ਗੁਰੂ ਘਰ ਵਾ, ਮਹਾਰਾਜ ਦਾ ਇਹ ਦਰਬਾਰ ਵਾ, ਇੱਥੇ ਇਹ ਕੰਮ ਬੰਦ ਹੋਣਾ ਚਾਹੀਦਾ ਵਾ। ਕੋਈ ਵੀ ਲੀਡਰ ਆਉਂਦਾ ਵਾ, ਕੋਈ ਵੀ ਨੇਤਾ ਆਉਂਦਾ ਵਾ, ਕੋਈ ਵੀ ਪੋਲੀਟੀਕਲ ਬੰਦਾ ਆਉਂਦਾ, ਸੰਗਤ ਨੂੰ ਪਰੇਸ਼ਾਨ ਨਹੀਂ ਹੋਣ ਦੇਣਾ ਚਾਹੀਦਾ।
ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ।
ਜੇ ਉਹਨੇ ਆਉਣਾ ਵਾ ਇੱਥੇ ਤੇ ਆਮ ਸੰਗਤ ਦੀ ਤਰ੍ਹਾਂ ਆਵੇ, ਨਾ ਕਿ ਉਹ ਸਪੈਸ਼ਲ ਰਸਤਾ ਹੋਵੇ ਉਹਦੇ ਲਈ। ਇਹਨੇ ਵੀ ਗੱਲ ਕਹੀ ਮੇਰੇ ਨਾਲ।
ਭਾਵੁਕ ਹੋ ਗਈ ਕਹਿ ਸਕਦੇ
ਆ ਕਹਿੰਦੇ ਨਾ ਉਹਨਾਂ ਲਈ ਸਪੈਸ਼ਲ ਰਸਤੇ ਹੋਣ,
VVIP।
ਵੀ
ਨਾ ਉਹਨਾਂ ਦੁਆਲੇ ਇੰਨਾ ਮਾਣ ਸਨਮਾਨ ਦਿੱਤਾ ਜਾਵੇ। ਜਿੰਨੇ ਆਉਣਾ ਵਾ ਗੁਰੂ ਰਾਮਦਾਸ ਦਾ ਘਰ ਵਾ ਤੇ ਆਮ ਸੰਗਤ ਵਾਂਗ ਦੀ ਲੋਕ ਆਉਣ।
ਠੀਕ।
ਕਹਿੰਦੀ ਇਹੀ ਮੈਨੂੰ ਇਤਰਾਜ਼ ਲੱਗਾ, ਮੈਨੂੰ ਇਹ ਚੰਗਾ ਨਹੀਂ ਲੱਗਿਆ ਗਿਆ, ਮੇਰੇ ਕੋਲ ਵੇਖ ਕੇ ਨਹੀਂ ਜਰਿਆ ਗਿਆ, ਮੈਂ ਬੋਲੀ ਆ।
ਤਰੱਕੀ ਕਰੇ, ਸਮੁੱਚੀ ਜਿਹੜੀ ਕਾਇਨਾਤ ਹੈ ਉਹ ਪਰਮਾਤਮਾ ਸਭ ਨਾਲ ਹੀ ਸਹਾਈ ਹੋਵੇ, ਇਸ ਤਰ੍ਹਾਂ ਦੀ ਅਰਦਾਸ ਹੈ।
ਔਜਲਾ ਸਾਹਿਬ, ਜਿਹੜੀ ਅਰਦਾਸ ਕੀਤੀ ਹੈ
ਵੱਲ ਤੇ ਖਬਰ ਆ ਰਹੀ ਹੈ ਕਿ ਅਨਿਲ ਜੋਸ਼ੀ congress ਜੁਆਇਨ ਕਰ ਰਹੇ ਨੇ।
ਇਹ ਗੱਲਾਂ ਦੇਖੋ, ਇਹ ਗੱਲਾਂ ਬਾਅਦ ਦੀਆਂ ਨੇ, ਇਹ ਹਾਈ ਕਮਾਂਡ ਦਾ ਮਸਲਾ ਹੈ, ਸਾਡਾ ਮਸਲਾ ਨਹੀਂ। ਇਹ ਕਿਸੇ ਵੇਲੇ ਫਿਰ ਕਰਾਂਗੇ। ਗੁਰੂ ਘਰ ਖੜੇ ਹਾਂ ਹੁਣ ਆਪਾਂ, ਇਹਦੀ ਪਰਮਾਤਮਾ ਦੇ ਘਰ ਦੀ ਗੱਲ ਕਰਾਂਗੇ।
ਔਜਲਾ ਸਾਹਿਬ, ਇੱਕ ਵੀਡੀਓ ਵਾਇਰਲ ਹੁੰਦੀ ਪਈ ਕੋਈ ਲੜਕੀ ਦੀ ਅੰਦਰ।
ਮੇਰਾ ਖਿਆਲ ਕੋਈ ਪ੍ਰੋਟੈਸਟ ਨਹੀਂ, ਹਰ ਤਰ੍ਹਾਂ ਦੇ ਲੋਕ ਇੱਥੇ ਆਉਂਦੇ ਨੇ, ਹਰ ਇੱਕ ਦਾ ਅਧਿਕਾਰ ਖੇਤਰ ਹੈ। ਉਹਨਾਂ ਕਿਸੇ ਨੇ ਕੁਝ ਕਿਹਾ ਹੋਵੇਗਾ, ਹਰ ਇੱਕ ਦਾ ਮਨ ਦੀ ਗੱਲ ਹੈ, ਕੋਈ ਗੱਲ ਨਹੀਂ। ਪਰ ਉਹਨਾਂ ਨੇ ਇੱਕ ਬੜੇ ਇੱਕ ਨੀਵੇਂ ਹੋ ਕੇ ਉਹਨਾਂ ਨੇ ਸੇਵਾ ਕੀਤੀ ਔਰ ਉਹ ਸਭਨਾਂ ਦੇ ਭਲੇ ਲਈ ਗੱਲ ਕੀਤੀ।
ਮੈਨੂੰ ਲੱਗਦਾ।
ਪਰ ਦੇਸ਼ ਭਰ 'ਚ ਇਲੈਕਸ਼ਨ ਚੱਲ ਰਹੇ, ਅਚਾਨਕ ਰਾਹੁਲ ਗਾਂਧੀ ਦਾ ਆਉਣਾ।
ਪਹਿਲੀ ਵਾਰੀ ਆਏ ਨੇ, ਇਲੈਕਸ਼ਨ ਤੋਂ ਪਹਿਲਾਂ ਵੀ ਆਉਂਦੇ ਨੇ। ਅੱਜ ਇਲੈਕਸ਼ਨ ਸੰਪੰਨ ਕਰਕੇ ਸਭਨਾਂ ਦੇ ਸਰਬੱਤ ਦੇ ਭਲੇ ਦੀ ਕਹਿ ਰਹੇ ਹਾਂ ਅਰਦਾਸ ਕਰਨੇ ਚ ਸਭ ਕੁਝ ਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਾਂ ਰਵਿੰਦਰ ਸਿੰਘ ਬੱਧਣ। ਰਾਹੁਲ ਗਾਂਧੀ ਦੇਰ ਰਾਤ ਸ਼੍ਰੀ ਦਰਬਾਰ ਸਾਹਿਬ ਪਹੁੰਚੇ, ਉੱਥੇ ਉਹ ਨਤਮਸਤਕ ਹੋਏ, ਸੇਵਾ ਕੀਤੀ, ਇੱਥੋਂ ਤੱਕ ਕਿ ਛਬੀਲ ਦੇ ਵਿੱਚ ਲੋਕਾਂ ਨੂੰ ਪਾਣੀ ਜਲ ਛਕਾਇਆ ਗਿਆ। ਪਰ ਇਸੇ ਦੌਰਾਨ ਕੁਝ ਅਜਿਹਾ ਘਟਨਾ ਵਾਪਰੀ ਕਿ ਹਰ ਪਾਸੇ ਇੱਕ ਕੁੜੀ ਦੀ ਚਰਚਾ ਸ਼ੁਰੂ ਹੋ ਗਈ। ਇੱਕ ਕੁੜੀ ਵੱਲੋਂ ਰਾਹੁਲ ਗਾਂਧੀ ਨੂੰ ਜਿਸ ਤਰੀਕੇ ਦੇ ਨਾਲ VIP treatment ਦਿੱਤਾ ਗਿਆ, ਉਸ ਨੂੰ ਲੈ ਕੇ ਵਿਵਾਦ ਕੀਤਾ ਗਿਆ। ਕੁੜੀ ਦਾ ਕਹਿਣਾ ਹੈ ਕਿ ਜੇਕਰ ਕੋਈ ਵੀ ਗੁਰੂ ਰਾਮਦਾਸ ਜੀ ਦੇ ਦਰ ਤੇ ਆਉਂਦਾ ਹੈ ਤਾਂ ਉਹਨਾਂ ਨੂੰ VIP treatment ਕਿਉਂ ਦਿੱਤਾ ਜਾ ਰਿਹਾ ਹੈ? ਕਿਉਂ ਨਹੀਂ ਉਹ ਆਮ ਲੋਕਾਂ ਵਾਂਗ, ਆਮ ਸੰਗਤ ਵਾਂਗ ਵਿਚਰਦੇ ਤੇ